ਫਗਵਾੜਾ ਦੇ ਪਿੰਡ ਚਹੇੜੂ ਵਿਖੇ ਸੜਕ ਦੀ ਖਸਤਾ ਹਾਲਤ ਨੂੰ ਲੈ ਕੇ ਪਿੰਡ ਦੇ ਸਰਪੰਚ ਸਰਵਨ ਸਿੰਘ ਦਿਓ ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਨੂੰ ਮਿਲੇ ਅਤੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਇੱਕ ਮੰਗ ਪੱਤਰ ਦਿੱਤਾ ਗਿਆ। ਸਰਪੰਚ ਸਰਵਨ ਸਿੰਘ ਦਿਓ ਨੇ ਕਿਹਾ, ਪਿੰਡ ਵਿੱਚ ਸੜਕ ਦੀ ਹਾਲਤ ਖਸਤਾ ਹੋ ਚੁੱਕੀ ਸੀ, ਜਿਸ ਸੰਬੰਧ ਵਿੱਚ ਮੰਗ ਪੱਤਰ ਵੀ ਦਿੱਤਾ ਗਿਆ ਅਤੇ ਪੀਡਬਲਯੂਡੀ ਦੇ ਅਧਿਕਾਰੀਆਂ ਨਾਲ ਗੱਲਬਾਤ ਵੀ ਹੋਈ ਹੈ। ਉਹਨਾਂ ਨੇ ਕਿਹਾ, ਚਹੇੜੂ ਪਿੰਡ ਤੇ ਵਿਕਾਸ ਲਈ ਗ੍ਰਾਂਟ ਆ ਚੁੱਕੀ ਹੈ ਅਤੇ ਜਲਦ ਹੀ ਪਿੰਡ ਦੇ ਕੰਮ ਸ਼ੁਰੂ ਕੀਤੇ ਜਾਣਗੇ।
ਹੈ ਜੀ।
ਅੱਜ ਪਿੰਡ ਚਹੇੜੂ ਤੋਂ ਪੂਰੀ ਸਮੂਹ ਪੰਚਾਇਤ, ਸਰਪੰਚ ਸਾਹਿਬ ਅਤੇ ਪੰਚ ਸਾਹਿਬਾਨ ਸਾਰੇ ਆਏ ਨੇ। ਇਹਨਾਂ ਦੀਆਂ ਮੁੱਖ ਮੰਗਾਂ ਸੀਗੀ ਪਿੰਡ ਦੀ ਸੜਕ ਨੂੰ ਦੇਖਦੇ ਹੋਏ, ਜਿਹੜੀ ਬਹੁਤ ਚਿਰ ਤੋਂ ਸਾਰੇ ਪਿੰਡ ਦੇ ਜਦੋਂ ਕੋਈ ਲੰਘ ਆਏ ਸਾਰੇ ਪਿੰਡ ਦਾ ਉਸੇ ਰਾਹ ਨੂੰ ਆ, ਕਾਫੀ ਚਿਰਾਂ ਤੋਂ ਇਹਨਾਂ ਦੀ ਮੰਗ ਸੀਗੀ ਕਿ ਇਹ ਕੰਮ ਸੜਕ ਬਣਵਾਈ ਜਾਵੇ। ਪਰ ਪਹਿਲਾਂ ਚਲੋ ਕੁਝ ਕੁ ਮਜਬੂਰੀਆਂ ਸੀ, ਕਈ ਕੰਮ ਸੀਗੇ ਸਾਡੇ ਹੋਰ ਵੀ ਰੁਝੇਵੇਂ ਸੀਗੇ, ਤੇ ਜਿਨ੍ਹਾਂ ਦੀ ਬਦੌਲਤ ਹੁਣ ਅੱਜ ਸਾਡੀ ਸਰਕਾਰ ਨੇ ਖੁਦ ਇੱਕ ਸੌ ਤਿੰਨ ਕਿਲੋਮੀਟਰ ਜਿਹੜੀਆਂ ਸੜਕਾਂ ਦੀ ਮਨਜ਼ੂਰੀ ਦਿੱਤੀ ਗਈ ਆ ਫਗਵਾੜਾ ਡਿਵੀਜ਼ਨ ਨੂੰ, ਉਹਦੇ ਵਿੱਚ ਇਹ ਪਿੰਡ ਦੀ ਸੜਕ ਵੀ ਵਿੱਚ ਆਈ ਆ। ਜਲਦੀ ਹੀ ਇਸ ਪਿੰਡ ਦੇ ਵਿੱਚ ਜਨਵਰੀ ਦੇ ਵਿੱਚ ਵਿੱਚ, ਹੱਦ ਫਰਵਰੀ ਦੇ ਵਿੱਚ ਵੱਟਾ ਪਵਾ ਕੇ ਮਾਰਚ ਤੱਕ ਕੰਪਲੀਟ ਕਰ ਦਿੱਤੀ ਜਾਵੇਗੀ।
ਸਰ, ਇਸ ਜਿਹੜੀ ਸੜਕ ਰੁਕੀ ਸੀ, ਕਿੰਨਾ ਚਿਰ ਹੋ ਗਿਆ ਇਸ ਰੁਕੀ ਨੂੰ?
ਨਹੀਂ, ਇਹ ਸਾਲ ਤੋਂ ਪਹਿਲਾਂ ਵੈਸੇ ਹੁਣੇ ਮੈਨੂੰ ਸਾਲ ਹੀ ਹੋਇਆ ਬੈਠੇ ਨੂੰ, ਤੇ ਮੇਰੇ ਕੋਲ ਹੁਣੇ ਹੀ ਇਹਨਾਂ ਦਾ ਮਤਾ ਆਇਆ। ਬ- ਬਣੀ ਨੂੰ ਤਾਂ ਕਾਫੀ ਚਿਰ ਹੋ ਗਿਆ ਸੀਗਾ। ਪਹਿਲੀਆਂ ਵੀ ਸਰਕਾਰਾਂ ਆਈਆਂ ਪਰ ਕਿਸੇ ਨੇ ਗੌਰ ਨਹੀਂ ਕੀਤਾ। ਪਰ ਸਾਡੀ ਸਰਕਾਰ ਆਉਣ ਦੇ ਤਹਿਤ ਮੈਂ ਇਹਨਾਂ ਨੂੰ ਸਪੈਸ਼ਲ ਵਾਅਦਾ ਕੀਤਾ ਸੀ ਕਿ ਜਿੱਦਾਂ ਵੀ ਹੋਵੇ ਤੁਹਾਡੇ ਪਿੰਡ ਦੀ ਸੜਕ ਅਸੀਂ ਆਪ ਖੁਦ ਬਣਵਾ ਕੇ ਦੇਵਾਂਗੇ।
ਜਾਣੀ ਹੁਣ ਤੁਸੀਂ ਮਤਲਬ ਆਸ਼ਵਾਸਨ ਦੇ ਦਿੱਤਾ ਇਹਨਾਂ ਨੂੰ ਵੀ ਜਲਦੀ ਬਣ ਜਾਊਗੀ?
ਬਿਲਕੁਲ ਬਿਲਕੁਲ, ਮਾਰਚ ਤੱਕ ਇਹਨਾਂ ਦੀ ਸੜਕ ਬਣ ਕੇ ਤਿਆਰ ਹੋਊਗੀ ਜੀ।
ਜੀ, ਅਹ ਕੀ ਕਹਿਣਾ ਚਾਹੋਗੇ ਅੱਜ?
ਹਾਂਜੀ, ਪਹਿਲਾਂ ਤਾਂ ਜੀ ਜੈ ਭੀਮ, ਜੈ ਭਾਰਤ। ਅੱਜ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਸਾਡੇ ਮੌਜੂਦਾ ਸਰਪੰਚ ਸਰਦਾਰ ਸਰਵਨ ਸਿੰਘ ਜੀ ਦਿਓ, ਜਿਨ੍ਹਾਂ ਵੱਲੋਂ ਮਤਲਬ ਇੱਕ ਬਹੁਤ ਕੋਸ਼ਿਸ਼ ਵੱਡੀ ਕੀਤੀ ਗਈ ਆ ਕਿ ਜਿਹੜੀ ਸਾਡੇ ਪਿੰਡ ਦੀ ਸੜਕ ਸੀਗੀ, ਉਹ ਬੜੀ ਖਸਤਾ ਹਾਲਤ ਸੀਗੀ। ਇਹਨਾਂ ਨੇ ਅੱਜ ਸਾਰੀ ਪੰਚਾਇਤ ਨੂੰ ਨਾਲ ਲੈ ਕੇ, ਨਗਰ ਦੇ ਸਾਈਨ ਕਰਵਾ ਕੇ ਚੇਅਰਮੈਨ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੜਕ ਵਾਸਤੇ, ਜਿਨ੍ਹਾਂ ਨੇ ਚੇਅਰਮੈਨ ਸਾਹਿਬ ਨੇ ਅਸੈਪਟ ਕੀਤਾ ਔਰ ਜਲਦ ਤੋਂ ਜਲਦ ਸੜਕ ਬਣਾਉਣ ਦਾ ਆਸ਼ਵਾਸਨ ਦਿੱਤਾ ਸਾਨੂੰ। ਤੇ ਅਸੀਂ ਚੇਅਰਮੈਨ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਤੇ ਉੱਥੇ ਹੀ ਮੌਜੂਦਾ ਸਰਪੰਚ ਸਰਦਾਰ ਸਰਵਨ ਸਿੰਘ ਦਿਓ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਆ, ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਕੀ ਕਹਿਣਾ ਚਾਹੋਗੇ ਜੀ ਅੱਜ?
ਅਸੀਂ ਜੀ ਇਹ ਸੜਕ ਸਾਨੂੰ ਬਹੁਤ ਡੈਸਪਰੇਟਲੀ ਚਾਹੀਦੀ ਸੀ, ਕਿਉਂਕਿ ਇਹ ਫੇਸ ਕਰਦੀ ਆ ਅ, ਸਾਡੇ ਗੁਰੂ ਰਵਿਦਾਸ ਗੁਰਦੁਆਰਾ, ਔਰ ਉਹ ਸਾਡਾ ਗੁਰਪੁਰਬ ਵੀ ਆ ਰਿਹਾ ਫਰਵਰੀ ਵਿੱਚ। ਸੋ ਅਸੀਂ ਚੇਅਰਮੈਨ ਸਾਹਿਬ ਨੂੰ ਸਪੈਸ਼ਲੀ ਰਿਸਪੈਕਟ ਕਰਨ ਰਿਕੁਐਸਟ ਕਰਨ ਆਏ ਸੀ, ਉਹਦੀ ਐਕਸੈਪਟ ਕੀਤੀ ਆ ਤੇ ਪੂਰੇ ਡਿਪਾਰਟਮੈਂਟ ਨਾਲ ਸਾਡੇ ਸਾਹਮਣੇ ਗੱਲਬਾਤ ਵੀ ਕੀਤੀ ਆ ਪੀਡਬਲਯੂਡੀ ਵਾਲੇ ਨੇ। ਸੋ ਅਸੀਂ ਇਹਨਾਂ ਦੇ ਬਹੁਤ ਥੈਂਕਫੁਲ ਆ ਤੇ ਹੋਪਫੁਲੀ ਕੰਪਲੀਟ ਹੋ ਜਾਏਗੀ ਜਲਦੀ।
ਕਿਹੜੇ ਪਿੰਡ ਦੀ ਸੜਕ ਹੈ ਜੀ?
ਇਹ ਸਾਡਾ ਪਿੰਡ ਚਹੇੜੂ ਜੀ, ਮੈਂ ਸਰਪੰਚ ਆ ਉੱਥੇ ਦਾ, ਇਹ ਮੈਂਬਰ ਪੰਚਾਇਤ ਆ ਤੇ ਅਸੀਂ ਚੇਅਰਮੈਨ ਸਾਹਿਬ ਨੂੰ ਸਪੈਸ਼ਲੀ ਸਾਰੀ ਪੰਚਾਇਤ ਆਏ ਸੀਗੇ, ਸਾਰੀ ਪੂਰੀ ਪੂਰੀ
ਪਹਿਲਾਂ ਸੜਕ ਬਣੀ ਨਹੀਂ ਸੀ ਕਿ ਉਹ ਮਤਲਬ ਦੁਬਾਰਾ ਬਣਵਾ ਰਹੇ ਹੋ?
ਬਣੀ ਸੀ ਪਹਿਲਾਂ, ਪਰ ਕਾਫੀ ਚਿਰ ਦੀ ਉਹ ਟੁੱਟ ਟੁੱਟ ਗਈ ਸੀਗੀ, ਹੁਣ ਹਾਲਤ ਉਹਦੀ ਬੜੀ ਖਸਤਾ ਹੋਈ ਆ।
ਇਸ ਵੇਲੇ ਮੌਜੂਦਾ ਸਰਪੰਚ ਤੁਸੀਂ ਹੋ?
ਹਾਂਜੀ, ਮੈਂ ਮੌਜੂਦਾ ਸਰਪੰਚ ਹਾਂ।
ਠੀਕ ਹੈ। ਜਿਹੜੇ ਪਹਿ- ਪਹਿ- ਪਿੰਡ ਦੇ ਪਹਿਲੇ ਵੀ ਆਧਾਰ ਤੇ ਕੁਝ ਕੰਮ ਪਏ ਸੀ ਪੈਂਡਿੰਗ, ਤੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਸ ਹੁਣ ਤਾਂ ਦੁਬਾਰਾ ਹੀ ਸ਼ੁਰੂ ਹੋਣੀ ਜੀ ਸਾਰੇ, ਬਸ ਅ, ਮਤੇ ਮੁਤੇ ਪਾ ਲਿਆ ਹੁਣ ਸਾਰੇ, ਤਿੰਨ ਕੁ ਮਤੇ ਅ, ਪਰ- ਪਰਸੋਂ ਚੌਥ ਪਾਏ, ਅੱਜ ਹੀ ਸਾਈਨ ਸੂਨ ਕਰਾ ਕੇ ਹਟੇ ਆ।
ਠੀਕ ਹੈ ਜੀ।
ਤੇ ਪਾਈਪਲਾਈਨ ਵਗੈਰਾ ਪਾਉਣ ਆਲੇ ਦੁਆਲੇ ਗੰਦੇ ਪਾਣੀ ਦੀ, ਉਹ ਥੋੜ੍ਹੀ ਬਲੋਕ ਹੋਈ, ਉਹ ਪਾਉਣ ਲੱਗੇ ਆ। ਡਾਕਟਰ ਅੰਬੇਦਕਰ ਦੇ ਨਾਂ ਤੇ ਪਾਰਕ ਇੱਕ ਕਹੀ ਸੀ ਮੈਂ ਇਲੈਕਸ਼ਨ ਤੋਂ ਪਹਿਲਾਂ, ਉਹਦੀ ਵੀ ਆ ਗਈ ਗ੍ਰਾਂਟ, ਉਹ ਵੀ ਲੱਗੇ ਬਣਾਉਣ। ਹੋਰ ਵੀ ਕੰਮ ਜਿਹੜੇ ਮੈਂ ਪਿਛਲੀ ਟਰਮ ਵਿੱਚ ਰਹੇ ਉਹ ਸਾਡੇ ਤੋਂ, ਉਹ ਪੂਰੀ ਕੋਸ਼ਿਸ਼ ਕਰਾਂਗੇ ਕੰਪਲੀਟ ਕਰਾਂਗੇ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
Thank you.